ਸਤਿ ਸ਼੍ਰੀ ਅਕਾਲ ਪੰਜਾਬੀਓ, ਸੋ ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਸੋ ਸਵਾਗਤ ਆ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਸਫ਼ਰ ਦੇ ਉੱਪਰ। ਸੋ ਆਪਾਂ ਜਾ ਰਹੇ ਹਾਂ ਜੀ ਗ੍ਰਾਨ ਕਨਾਰੀਏ, ਜਿਹੜੇ ਸਪੇਨ ਦੇ ISLAND ਆ, ਉਹ ਆਪਾਂ ਘੁੰਮਣ ਚੱਲੇ ਆ। ਸੋ ਸਾਡਾ ਸਫ਼ਰ ਆ ਏਅਰਪੋਰਟ ਤੋਂ ਸ਼ੁਰੂ ਹੋਣਾ, ਜਿਹੜਾ ਕਹਿ ਲਓ ਇਟਲੀ ਦੇ ਵਿੱਚ ਮਿਲਾਨ ਦੇ ਲਾਗੇ ਪੈਂਦਾ, ਹੋਰੀਓ ਸੇਰੀਓ ਬੈਰਗਾਮੋ। ਸੋ ਸਾਡੀ ਫਲਾਈਟ ਹੈਗੀ ਸਵੇਰੇ ਛੇ ਵਜੇ ਦੀ ਹਨੇਰੇ, ਯਾਨੀ ਕਹਿ ਲਓ ਥੋੜੀ ਅਰਲੀ ਆ ਫਲਾਈਟ, ਬਟ ਇਹ ਫਲਾਈਟ ਦੀ ਇੱਕ ਮੌਜ ਆ ਕਿ ਰਸਤੇ 'ਚ ਤੁਹਾਨੂੰ ਟ੍ਰੈਫਿਕ ਨਹੀਂ ਮਿਲਦੀ ਘਰੋਂ ਆਉਣ ਲੱਗੇ। ਤੇ ਨਾਲੇ ਪਾਰਕਿੰਗ ਆਪਾਂ ਮਤਲਬ ਏਅਰਪੋਰਟ ਤੇ ਲੈ ਲਈ ਸੀਗੀ, ਤੇ ਉੱਦਾਂ ਵੈਸੇ ਇੱਧਰ ਗੋ ਪਾਰਕਿੰਗ, ਟਰੈਵਲ ਪਾਰਕਿੰਗ ਬਹੁਤ ਬਣੀਆਂ ਆ, ਤੇ ਬਟ ਸਾਡੀ ਫਲਾਈਟ ਥੋੜੀ ਅਰਲੀ ਸੀਗੀ ਤੇ ਆਪਾਂ ਬਹੁਤਾ ਰਿਸਕ ਨਹੀਂ ਲਿਆ ਤੇ ਏਅਰਪੋਰਟ ਤੇ ਆਪਾਂ ਲਾਤੀ। ਥੋੜੀ ਜਿਹੀ ਮਤਲਬ ਪਿਆ ਥੋੜਾ ਜਿਹਾ ਮਹਿੰਗਾ, ਸੱਤਰ ਕਰੋ ਸਾਨੂੰ ਲਏ ਛੇ ਦਿਨਾਂ ਦੇ। ਤੇ ਬਾਕੀ ਗੱਲਾਂ ਆਪਾਂ ਜਾਂਦੇ ਜਾਂਦੇ ਵੀ ਕਰਦੇ ਆ। ਇੱਥੇ ਆਪਾਂ ਕਰਨਾ ਆਪਣਾ ਸਿਕਿਉਰਿਟੀ ਚੈੱਕ। ਲਗੇਜ ਆਪਾਂ ਦੂਜੀ ਸਾਈਡ ਤੇ ਡ੍ਰੌਪ ਕਰਤਾ ਸੀਗਾ, ਉਹ ਜਿਹੜਾ ਆਪਾਂ ਵੱਡਾ ਲਗੇਜ ਆ ਇੱਥੇ ਆਪਾਂ ਚਲੋ ਸਾਡੇ ਕੋਲ ਛੋਟੀ ਕਿੱਟ ਆ ਆਪਣੀ ਨਾਰਮਲ। ਤੇ ਬਾਕੀ ਆ ਦੇਖ ਲਓ ਜੀ, ਇੱਥੇ ਸਮਾਨ ਸਮੂਨ ਆਪਣਾ ਸਾਰਾ ਸਹੀ ਜਿਹੜਾ ਐਕਸਟਰਾ ਆ ਸਾਰਾ ਇੱਥੇ ਸਿੱਟ ਕੇ ਜਾਣਾ, ਜੋ ਯਾਨੀ ਕਿ ਲਿਕੁਇਡ ਵਗੈਰਾ ਆ, ਅੰਦਰ ਜਾਣ ਨਹੀਂ ਦਿੰਦੇ ਹੈਗੇ। ਸੋ ਮਿੱਤਰੋ, ਸਿਕਿਉਰਿਟੀ ਚੈੱਕ ਹੋ ਗਿਆ ਆਪਣਾ ਡਨ। ਸੋ ਆਪਾਂ ਜਾ ਰਹੇ ਹਾਂ ਹੁਣ ਆਪਣਾ ਜਿਹੜਾ ਗੇਟ ਆ ਉੱਧਰ ਆਪਾਂ ਜਾਵਾਂਗੇ। ਬਾਕੀ ਆਪਣਾ ਗ੍ਰਾਨ ਕਨਾਰੀਏ ਦਾ ਸਫ਼ਰ ਇੱਥੋਂ ਸ਼ੁਰੂ ਹੋ ਰਿਹਾ ਜੀ ਆ ਏਅਰਪੋਰਟ ਤੋਂ। ਸਵੇਰ ਦਾ ਟਾਈਮ ਆ, ਜਮਾ ਰਸ਼ ਰੁਸ਼ ਤਾਂ ਹੈ ਨਹੀਂ, ਦੇਖ ਲਓ ਸਾਰੀਆਂ ਸੀਟਾਂ ਖਾਲੀ ਪਈਆਂ, ਹਾਲੇ ਇੰਨਾ ਹੈ ਵੀ ਨਹੀਂ, ਕਿਉਂਕਿ ਰਾਤ ਦੇ ਟਾਈਮ ਤਾਂ ਏਅਰਪੋਰਟ ਤੋਂ ਫਲਾਈਟ ਤਕਰੀਬਨ ਜਾਂਦੀ ਨਹੀਂ ਹੈਗੀ ਬਾਰਾਂ ਵਜੇ ਤੋਂ ਬਾਅਦ। ਸਵੇਰੇ ਪੰਜ, ਸਾਢੇ ਪੰਜ, ਛੇ ਵਜੇ ਸ਼ੁਰੂ ਹੋ ਜਾਂਦੀਆਂ ਫਲਾਈਟਾਂ ਜਾਣੀਆਂ। ਸੋ ਵੈਸੇ ਵੀ ਜਿਹੜੀ ਇਹ ਫਲਾਈਟ ਆ ਨਾ, ਇਹ ਆਪਾਂ ਕਹਿ ਲਓ ਰਿਆਨ ਏਅਰ ਦੀ ਯਾਨੀ ਕਿ ਜਿਹੜੀ ਸਭ ਤੋਂ ਲੌਂਗ ਲੌਂਗੈਸਟ ਫਲਾਈਟ ਜਿਹੜੀ ਕਹਿ ਲਓ ਉਹਨਾਂ ਦੇ ਵਿੱਚੋਂ ਇੱਕ ਆ। ਤੇ ਵੈਸੇ ਤਾਂ ਦੇਖਿਆ ਜੇ ਆਪਾਂ ਗੂਗਲ ਤੇ ਕੱਢੀਏ ਤੇ ਜਿਹੜੀ ਵਾਰਸ਼ਾ ਤੋਂ ਕਹਿ ਲਓ ਆਪਾਂ ਜਾਂਦੀ ਆ ਟੈਨਰੀਫ ਨੂੰ, ਉਹ ਫਲਾਈਟ ਸਭ ਤੋਂ ਜ਼ਿਆਦਾ ਕਹਿ ਲਓ ਲੌਂਗੈਸਟ ਆ, ਤੇ ਉਹਨਾਂ ਦੇ ਵਿੱਚੋਂ ਇੱਕ ਆ ਕਹਿ ਲਓ। ਇਹ ਸਾਡੀ ਸਾਢੇ ਚਾਰ ਘੰਟੇ ਦੀ ਫਲਾਈਟ ਆ। ਨਾਰਮਲ ਜਿਹੜੀ ਯੂਰਪ ਦੀ ਫਲਾਈਟ ਆ ਕਹਿ ਲਓ ਰਿਆਨ ਏਅਰ ਦੀ, ਉਹ ਦੋ ਸਵਾ ਦੋ ਘੰਟੇ ਜਾਂ ਕਹਿ ਲਓ ਡੇਢ ਘੰਟਾ, ਕਈ ਫਲਾਈਟ ਤਾਂ ਇੱਦਾਂ ਵੀ ਜਿਹੜੀ ਘੰਟੇ ਦੀ ਵੀ ਪਹੁੰਚ ਜਾਂਦੀਆਂ ਆ। ਤੇ ਇਹ ਸਾਡੀ ਫਲਾਈਟ ਹੈਗੀ ਸਾਢੇ ਚਾਰ ਘੰਟੇ ਦੀ। ਵੈਸੇ ਉੱਦਾਂ ਇੱਕ ਘੰਟਾ ਪਿੱਛੇ ਵੀ ਆ ਗ੍ਰਾਨ ਕਨਾਰੀਆ ਦਾ ਜਿਹੜਾ ਟਾਈਮ ਆ, ਤੇ ਯੂਰਪ ਨਾਲੋਂ ਹੈ ਤਾਂ ਯੂਰਪ 'ਚ ਹੀ ਆ, ਹੈ ਤਾਂ ਸਪੇਨ ਦੇ ਵਿੱਚ ਹੀ ਪੈਂਦਾ, ਬਟ ਉਹਦਾ ਇੱਕ ਘੰਟੇ ਦਾ ਟਾਈਮਿੰਗ ਦਾ ਫਰਕ ਆ, ਤੇ ਇੱਕ ਘੰਟਾ ਪਿੱਛੇ ਚੱਲਦਾ, ਯਾਨੀ ਕਿ ਜੇ ਕਹਿ ਲਓ ਇੱਥੇ ਛੇ ਵਜੇ ਆ ਤਾਂ ਉੱਥੇ ਪੰਜ ਵਜੇ ਹੋਣੇ। ਕਈ ਵਾਰੀ ਕਿਉਂਕਿ ਆਪਾਂ ਇੰਗਲੈਂਡ ਗਏ ਆ, ਕਹਿ ਲਓ ਫਰਾਂਸ, ਜਰਮਨ, ਸਾਡੀ ਦੋ ਤਕਰੀਬਨ ਡੇਢ ਦੋ ਘੰਟੇ ਦੀ ਫਲਾਈਟ ਹੁੰਦੀ ਸੀ, ਤੇ ਉਹ ਆਪਾਂ ਪਹਿਲੀ ਵਾਰੀ ਆਪਾਂ ਐਕਸਪੀਰੀਅੰਸ ਕਰਨਾ ਜਿਹੜੀ ਰਿਆਨ ਏਅਰ ਦੀ ਸਾਢੇ ਚਾਰ ਘੰਟੇ ਵਾਲੀ ਫਲਾਈਟ ਦਾ। ਉਹ ਆਹ ਮੇਰੇ ਪਿੱਛੇ ਗੇਟ ਆ, ਉਹ ਗੇਟ ਤੇ ਆਪਾਂ ਜਾ ਕੇ ਤੇ ਵੀਹ ਪੱਚੀ ਮਿੰਟ ਤੇ ਆਪਾਂ ਚੱਲ ਜਾਣਾ ਆਪਣੇ ਗੇਟ ਦੇ ਕੋਲ, ਨੇੜੇ ਹੀ ਆ ਇੱਥੋਂ ਗੇਟ। ਇੱਥੋਂ ਆਪਾਂ ਲਈਆਂ ਕੌਫੀ ਪੀ ਲਈ ਆ ਇੱਥੋਂ ਲੈ ਕੇ ਆਪਾਂ, ਨਾਲ ਲਏ ਬ੍ਰਿਓਸ਼।
ਤੇ ਹੁਣ ਥੋੜਾ ਜਿਹਾ ਸੈੱਟ ਜੇ ਹੋਏ ਆ ਤੇ ਦੇਖਦੇ ਹਾਂ ਬਾਕੀ ਅੱਗੇ ਜਾ ਕੇ। ਆਹ ਆ ਗਿਆ ਜੀ ਆਪਣਾ ਤੇਰਾਂ ਨੰਬਰ ਗੇਟ ਤੇ ਹਾਲੇ ਤਾਂ ਕਾਊਂਟਰ ਬੰਦ ਹੀ ਆ, ਥੋੜੀ ਚਿਰ ਤੇ ਹੀ ਖੁੱਲ ਜਾਣੇ ਆ। ਤੇ ਅੱਧਾ ਪੌਣਾ ਘੰਟਾ ਪਹਿਲਾਂ ਹੀ ਖੋਲਦੇ ਆ, ਸਾਢੇ ਛੇ ਇਹਨਾਂ ਨੇ ਸਾਢੇ ਛੇ ਵਜੇ ਦੀ ਫਲਾਈਟ ਆ ਤੇ ਆਹ ਚੌਦਾਂ ਤੇ ਉਹ ਤੇਰਾਂ ਉਧਰਲੇ ਪਾਸੇ ਜਾਣਾ। ਤੇ ਛੇ ਵਜੇ ਦੀ ਫਲਾਈਟ ਆ ਤੇ ਇਹਨਾਂ ਨੇ ਚਾਰ ਪੈਂਤੀ ਚਾਰ ਪੈਂਤੀ ਹੋਏ ਆ ਹਾਲੇ ਤੇ ਹੋਰ ਅੱਧੇ ਘੰਟੇ ਤੇ ਇਹਨਾਂ ਨੇ ਕਾਊਂਟਰ ਖੋਲ ਦੇਣੇ ਆ। ਤੇ ਬਾਕੀ ਇੱਧਰ ਜਿਹਨੇ ਖਾਣਾ ਪੀਣਾ ਆਪਣਾ ਖਾ ਸਕਦਾ ਆ ਤੇ ਬਾਰ ਬੂਰ ਬਣੀ ਆ ਇੱਧਰ। ਇੱਥੇ ਬਰਿਓਸ਼ ਆਪਣੇ ਕੌਫੀ ਕੂਫੀ ਜਿਹਨੇ ਲੈਣੀ ਆ ਉਹ ਵੀ ਲੈ ਸਕਦੇ ਆ ਆਪਾਂ, ਪਰ ਪਿੱਛੋਂ ਪੀ ਜਾਂਦੀ ਆ ਕੌਫੀ, ਸੋ ਆਪਾਂ ਓਕੇ ਆ। ਬਸ ਉਹ ਖੁੱਲ ਗਿਆ ਜੀ ਗੇਟ, ਪਰ ਪਹਿਲਾਂ ਹੈਗੀ ਪਹਿਲ ਆਪਣੀ ਪ੍ਰਾਇਓਰਿਟੀ ਵਾਲਿਆਂ ਦੀ, ਸੋ ਉਸ ਤੋਂ ਬਾਅਦ ਆਪਾਂ ਜਾਵਾਂਗੇ। ਉਹ ਆਪਾਂ ਹਾਲੇ ਫਿਲਹਾਲ ਆਪਾਂ ਵੇਟਿੰਗ ਤੇ ਹੀ ਆ ਤੇ ਏਡੀ ਕੋਈ ਕਾਹਲੀ ਵਾਲੀ ਗੱਲ ਵੀ ਨਹੀਂ ਹੈਗੀ। ਛੇ ਵਜੇ ਦਾ ਹਾਲੇ ਘੰਟਾ ਹੈਗਾ, ਘੰਟਾ ਪਹਿਲਾਂ ਇਹਨਾਂ ਨੇ ਗੇਟ ਖੋਲ੍ਹਤੇ ਆ। ਸੋ ਲਾਈਨ ਥੋੜ੍ਹੀ ਜਿਹੀ ਖਾਲੀ ਹੋ ਗਈ ਆ, ਸੋ ਆਪਾਂ ਵੀ ਕਿਹਾ ਆਪਾਂ ਵੀ ਲਾਈਨ 'ਚ ਥੋੜ੍ਹੀ ਜਿਹੀ ਲੱਗੀ ਅੱਗੇ ਜਾ ਕੇ, ਤੇ ਮਤਲਬ ਪ੍ਰਾਇਓਰਿਟੀ ਵਾਲੇ ਚੱਲ ਗਏ ਆ ਤੇ ਹੁਣ ਜਿਹੜੇ ਨਾਰਮਲ ਬੰਦੇ ਆ ਜਿੱਦਾਂ ਆਪਾਂ ਆ ਤੇ ਆਪਾਂ ਵੀ ਹੁਣ ਲਾਈਨ 'ਚ ਲੱਗੇ ਆ। ਸੋ ਜੀ ਬੋਰਡਿੰਗ ਤੋਂ ਬਾਅਦ ਆਪਾਂ ਆ ਗਏ ਆ ਜੀ ਬੱਸ ਰਾਹੀਂ, ਆਪਾਂ ਪਲੇਨ ਦੇ ਵਿੱਚ ਲੱਗੇ ਆ ਹੁਣ ਚੜ੍ਹਨ। ਆਹ ਦੇਖ ਲਓ ਜੀ ਬੈਰਗਾਮੋ ਏਅਰਪੋਰਟ ਦਾ ਸਵੇਰ ਦਾ ਮਾਹੌਲ। ਸਵੇਰ ਦੇ ਕਹਿ ਲਓ ਛੇ ਛੇ ਵਜੇ ਦਾ ਟਾਈਮ ਆ। ਆਹ ਪਲੇਨ ਆ ਸਾਡਾ ਰੈਡੀ ਆ ਪੂਰਾ ਜਾਣ ਲਈ। ਮਿਲਦੇ ਆ ਜੀ ਗ੍ਰਾਨ ਕਨਾਰੀਏ। ਦੋ ਘੰਟੇ ਦਾ ਸਫ਼ਰ ਸਾਡਾ ਲੰਘ ਗਿਆ ਆ ਸਪੇਨ ਦੇ, ਆਪਾਂ ਉੱਪਰ ਇਸ ਟਾਈਮ ਆ ਗਏ ਆ ਤੇ ਬਸ ਇੱਥੋਂ ਡੇਢ ਕੁ ਘੰਟੇ ਦਾ ਸਫ਼ਰ ਹੋਰ ਰਹਿ ਗਿਆ। ਤੇ ਥੋੜ੍ਹੀ ਸਾਡੀ ਭੁੱਖ ਲੱਗੀ ਸੀਗੀ ਤੇ ਆਪਾਂ ਇੱਕ ਸੈਂਡਵਿਚ ਲਿਆ ਤੇ ਥੋੜ੍ਹੀ ਜਿਹੀ ਪਾਣੀ ਦੀ ਬੋਤਲ ਲਈ। ਉਹ ਬਾਕੀ ਤੁਸੀਂ ਆਹ ਜਿਹੜਾ ਕਿਰਨਾਂ ਦੇਖ ਕੇ ਨਾ ਤੇ ਹੋਰ ਵੀ ਕਹਿ ਲਓ ਵਕੇਸ਼ਨ ਦਾ ਵਧੀਆ ਵਧੀਆ ਆਉਂਦਾ, ਯਾਨੀ ਕਿ ਫੀਲ ਵਧੀਆ ਆਉਂਦਾ ਆ। ਸਿੱਧੀਆਂ ਧੁੱਪ ਦੀਆਂ ਕਿਰਨਾਂ ਸਿੱਧੀਆਂ ਵੱਜਦੀਆਂ ਹੋਈਆਂ। ਅਟਲਾਂਟਿਕ ਓਸ਼ਨ ਦੇ ਉੱਪਰੋਂ ਸਾਡਾ ਇਹ ਲਾਈਫ ਦਾ ਪਹਿਲਾ ਐਕਸਪੀਰੀਅੰਸ ਆ, ਯਾਨੀ ਕਿ ਆਪਾਂ ਕੋਈ ਫਲਾਈਟ ਰਾਹੀਂ ਇਸ ਓਸ਼ਨ ਦੇ ਉੱਪਰੋਂ ਆਪਾਂ ਪਹਿਲੀ ਫਲਾਈਟ ਰਾਹੀਂ ਜਾ ਰਹੇ ਹਾਂ। ਦੋਸਤੋ ਵਿਊ ਚੈੱਕ ਕਰੋ, ਬਹੁਤ ਸ਼ਾਨਦਾਰ। ਧੁੱਪ ਨਿਕਲੀ ਹੋਈ ਆ ਪਰ ਹਲਕੇ ਹਲਕੇ ਬੱਦਲ ਵੀ ਆ। ਸੋ ਫਾਈਨਲੀ ਆਪਾਂ ਲੈਂਡ ਕਰਨ ਲੱਗੇ ਆ ਜੀ ਗ੍ਰਾਨ ਕਨਾਰੀਏ। ਆਹ ਦੇਖ ਸਕਦੇ ਆ ਵਿਊ ਤੁਸੀਂ ਉੱਪਰੋਂ, ਬਹੁਤ ਸ਼ਾਨਦਾਰ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਓ ਸੋ ਫਾਈਨਲੀ ਆਪਾਂ ਲੈਂਡ ਕਰ ਚੁੱਕੇ ਆ ਗ੍ਰਾਨ ਕਨਾਰੀਏ ਤੇ ਏਅਰਪੋਰਟ ਲਾਸ ਪਾਲਮਸ ਤੇ ਆਪਾਂ ਆ ਗਏ ਆ। ਤੇ ਆਹ ਜਗ੍ਹਾ ਤੇ ਸਾਡਾ ਇੱਕੀ ਨੰਬਰ ਜਿਹੜੀ ਆ ਇੱਥੇ ਬੈਲਟ ਦੇ ਉੱਪਰ ਸਾਡਾ ਸਮਾਨ ਆਣਾ ਤੇ ਇੱਥੋਂ ਆਪਾਂ ਸਮਾਨ ਲੈ ਕੇ ਫਿਰ ਆਪਾਂ ਆਪਾਂ ਰੈਂਟ ਤੇ ਇੱਕ ਕਾਰ ਲਈ ਆ ਤੇ ਉਹ ਆਪਾਂ ਪਿਕ ਕਰਨੀ ਆ ਉੱਥੋਂ ਬਾਹਰੋਂ, ਤੇ ਫਿਰ ਆਪਾਂ ਜਾਵਾਂਗੇ ਆਪਣੇ ਜਿੱਥੇ ਆਪਣਾ ਆਪਾਂ ਅਪਾਰਟਮੈਂਟ ਆਪਾਂ ਬੁੱਕ ਕੀਤਾ ਆ।
ਸੋ ਸੋ ਦੋਸਤੋ, ਆ ਜਿਹੜਾ ਨਾ ਆ ਜਿਹੜੀ ਜਗ੍ਹਾ ਹੈ ਲਾਸ ਪਾਲਮਾਸ ਏਅਰਪੋਰਟ ਤੇ ਆਪਾਂ ਜਦੋਂ ਉਤਰਦੇ ਆ ਨਾ, ਇੱਥੇ ਸਾਰੇ ਯਾਨੀ ਕਿ ਹੈਗਾ, ਯਾਨੀ ਕਿ ਆ ਲਿਖਿਆ ਨਾ ਜਿਹਦਾ ਟੌਪ ਕਾਰ, ਯੂਰਪ ਕਾਰ, ਤੇ ਜਿੱਥੋਂ ਆਪਣੀ ਤੁਸੀਂ ਕਾਰ ਰੈਂਟ ਤੇ ਲੈਣੀ ਆ। ਆਪਾਂ ਆਨਲਾਈਨ ਬੁਕਿੰਗ ਕੀਤੀ ਹੋਆ। ਸੋ ਆਪਾਂ ਇਹਨਾਂ ਨੂੰ ਜਾ ਕੇ ਆਪਣੇ ਡਾਕੂਮੈਂਟ ਤੇ ਆਪਣਾ ਲਾਇਸੈਂਸ ਦੇਣਾ ਆ। ਥੋੜਾ ਬਹੁਤਾ ਕਾਊਸੀਓਨੇ ਜਿਹੜਾ ਇੱਦਾਂ ਨਾ ਪੇ ਕਰਨਾ ਹੁੰਦਾ। ਸੋ ਬਹੁਤਾ ਐਕਸਪੈਂਸਿਵ ਨਹੀਂ ਹੈਗਾ, ਸਿਰਫ ਆਪਾਂ ਕਹਿ ਲਓ ਸੌ ਯੂਰੋ ਦੇ ਵਿੱਚ ਹੀ ਆਪਾਂ ਇਹ ਚਾਰ ਪੰਜ ਦਿਨ ਲਈ ਆਪਾਂ ਗੱਡੀ ਲਈ ਆ ਕਿਰਾਏ ਤੇ, ਤੇ ਬਹੁਤਾ ਮਹਿੰਗਾ ਨਹੀਂ ਹੈਗਾ। ਤੇ ਕਾਊਸੀਓਨੇ ਦੇਣਾ ਪੈਂਦਾ ਆ, ਉਹ ਥੋੜਾ ਜਿਹਾ ਕਹਿ ਲਓ ਤੇ ਸੱਤ ਅੱਠ ਸੌ ਯੂਰੋ ਆ, ਪਰ ਉਹ ਤੁਹਾਨੂੰ ਪੇ ਵਾਪਸ ਦੇ ਦਿੰਦੇ ਆ ਉਹ, ਜੇ ਤੁਸੀਂ ਕੋਈ ਡੈਮੇਜ ਨਹੀਂ ਕੀਤਾ ਹੈਗਾ। ਤੇ ਆਹ ਦੇਖ ਲਓ, ਬਾਕੀ ਜਗ੍ਹਾ ਜਗ੍ਹਾ ਟੌਪ ਕਾਰ, ਰੈਂਟਲ ਕਾਰ ਆ, ਚਿੱਕ ਕਾਰ ਆ, ਤੇ ਵਧੀਆ ਇਹਨਾਂ ਦੀ ਸਰਵਿਸ ਹੈ। ਹਾਂਜੀ, ਇੱਥੋਂ ਆਪਾਂ ਗੱਡੀ ਲੈ ਕੇ ਮੁੜ ਕੇ ਆਪਾਂ ਇਹ ਸਾਰਾ ਜਿਹੜਾ ਆਈਸਲੈਂਡ ਆ ਘੁੰਮਾਂਗੇ। ਸੋ ਚਾਬੀਆਂ ਆਪਾਂ ਲੈ ਲਈਆਂ ਘਰ ਦੀਆਂ ਆਹ ਜਗ੍ਹਾ ਤੋਂ। ਆਹ ਲਿਖਿਆ ਨਾ ਵਿੰਡ ਸਰਫ, ਇਹ ਯਾਨੀ ਕਿ ਇੱਕ ਸਪੋਰਟਸ ਆ। ਤੇ ਆ ਸਾਹਮਣੇ ਐਟਲਾਂਟਿਕ ਓਸ਼ਨ ਆ ਬਿਲਕੁਲ, ਇਹਦੇ ਆਹ ਜਗ੍ਹਾ ਟੱਪ ਕੇ ਬਿਲਕੁਲ ਸਾਹਮਣੇ ਐਟਲਾਂਟਿਕ ਓਸ਼ਨ ਆ, ਤੇ ਉਹ ਇੱਥੇ ਸਪੋਰਟਸ ਕਰਦੇ ਆ। ਤੇ ਆ ਵੈਸੇ ਇੱਕ ਦੁਕਾਨ ਵੀ ਆ ਜਿੱਥੇ ਕਹਿ ਲਓ ਆ ਸਾਰਾ ਸਪੋਰਟਸ ਦਾ ਮਿਲਦਾ ਆ, ਵਿੰਡ ਸਰਫ ਦਾ ਜਿਹੜਾ ਸਾਰਾ ਜਿਹੜਾ ਅਤਰੈਸਤੂਰਾ ਹੈ ਸਾਰਾ ਮਿਲਦਾ ਆ। ਤੇ ਇੱਥੇ ਹੀ ਇਹ ਇਹਨਾਂ ਦਾ ਹੀ ਯਾਨੀ ਕਿ ਰੈਂਟਲ ਤੇ ਘਰ ਵੀ ਮਿਲਦੇ ਆ। ਸੋ ਆਪਾਂ ਹੁਣ ਚਾਬੀਆਂ ਲੈ ਲਈਆਂ, ਹੁਣ ਆਹ ਬੰਦਾ ਆਉਣ ਲੱਗਾ ਤੇ ਇਹਨੇ ਆਪਣੀ ਵੈਨ, ਮਤਲਬ ਆਪਾਂ ਇਹਨੂੰ ਫੋਲੋ ਕਰਨਾ ਤੇ ਆਪਾਂ ਫਿਰ ਘਰ ਦੇ ਵਿੱਚ ਐਂਟਰੀ ਕਰਨੀ ਹੈ। ਉਹ ਵਧੀਆ ਜਗ੍ਹਾ ਯਾਨੀ ਕਿ ਘੁੰਮਣ ਨੂੰ, ਮੌਸਮ ਬਹੁਤ ਵਧੀਆ ਕਲੀਅਰ ਆ, ਟੈਂਪਰੇਚਰ ਯਾਨੀ ਕਿ ਪੰਦਰਾਂ ਤੋਂ ਲੈ ਕੇ ਵੀਹ ਤੱਕ ਆ ਇਸ ਟਾਈਮ, ਵਧੀਆ ਮੌਸਮ ਆ। ਉਹ ਚੱਲਦੇ ਆ, ਆਪਾਂ ਆਪਣੀ ਗੱਡੀ ਲੈ ਕੇ ਆਈਏ, ਉਸ ਤੋਂ ਬਾਅਦ ਆਪਾਂ ਇਹਨੂੰ ਫੋਲੋ ਕਰਨਾ ਤੇ ਆਪਾਂ ਫਿਰ ਆਪਾਂ ਚੱਲਦੇ ਆ ਅਪਾਰਟਮੈਂਟ। ਆਪਾਂ ਆਪਣੇ ਅਪਾਰਟਮੈਂਟ ਦੇ ਵਿੱਚ ਇਸ ਟਾਈਮ ਖੜੇ ਆ। ਸੋ ਆਹ ਦੇਖ ਸਕਦੇ ਮੇਰੇ ਪਿੱਛੇ ਦਾ ਵਿਊ, ਅਟਲਾਂਟਿਕ ਓਸ਼ਨ ਪੂਰਾ ਐਨ ਸਾਰਾ ਦਿਖਦਾ ਪਿਆ ਇੱਥੋਂ, ਐਨ ਯਾਨੀ ਖੁੱਲਾ ਤੇ ਵਿਊ ਬਹੁਤ ਵਧੀਆ ਆ। ਮਤਲਬ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਵਧੀਆ ਯਾਨੀ ਕਿ ਇੱਥੋਂ ਆ। ਇੱਕ ਇੱਕ ਸੜਕ ਆਹ ਦੇਖ ਸਕਦੇ ਆ, ਸੜਕ ਪੈਂਦੀ ਆ ਤੇ ਇਸ ਤੋਂ ਅਗਲੀ ਸੜਕ ਤੇ ਤੇ ਆਪਾਂ ਉੱਧਰ ਜਾ ਸਕਦੇ ਆ ਆਪਾਂ ਅਟਲਾਂਟਿਕ ਓਸ਼ਨ ਦੇ ਸਾਹਮਣੇ। ਬਾਕੀ ਸਾਡਾ ਜਿਹੜਾ ਅਪਾਰਟਮੈਂਟ ਆਪਾਂ ਬੁੱਕ ਕੀਤਾ ਸੀਗਾ, ਆਹ ਉਹਦੀ ਰਸੋਈ ਆ, ਆਹ ਦੇਖ ਸਕਦੇ ਆਹ ਰਸੋਈ, ਟੇਬਲ, ਟੀਵੀ, ਵਾਈਫਾਈ ਦਾ ਮੋਡਮ, ਸਾਰਾ ਕੁਝ ਯਾਨੀ ਕਿ ਇੱਥੇ ਹੈਗਾ ਜੀ। ਆਹ ਦੇਖ ਲਓ, ਫਰਿੱਜ ਵੀ ਆ ਤੇ ਮਾਈਕਰੋ ਉੱਪਰ, ਮਾਈਕਰੋ ਇੱਧਰ, ਤੇ ਜਿਹੜੀ ਹੋਰ ਨਾਲ ਆਪਣਾ ਕੰਮ ਉੱਧਰ ਆ। ਤੇ ਬਾਕੀ ਵਿਊ ਚੈੱਕ ਕਰੋ ਜੀ, ਆਹ ਵਿਊ ਆ ਬਿਲਕੁਲ ਰਸੋਈ ਤੋਂ ਸਾਹਮਣੇ ਸਿੱਧਾ ਵਿਊ ਹੈ ਜੀ।
ਆਹ ਦੇਖੋ, ਆਹ ਵਿਊ ਆ ਜੀ। ਵਿਊ ਵਿਊ ਦੇ ਮਾਮਲੇ 'ਚ ਨਾ ਜਿਹੜੀ ਅਪਾਰਟਮੈਂਟ ਆ, ਉਹਨੂੰ ਦਸ ਚੋਂ ਕਹਿ ਲਓ ਦਸ ਨੰਬਰ ਆ। ਇਹ ਨਾ ਜਾਣੀ ਕਿ ਜਿੱਦਾਂ ਦਾ ਕਹਿ ਲਓ ਮੈਂ ਦੇਖ ਕੇ ਬੁਕਿੰਗ ਕੀਤੀ ਸੀਗੀ ਆਪਣੇ, ਤੇ ਵਧੀਆ ਜਾਣੀ ਕਿ ਉਹ ਹੀ ਫੀਲ ਆ ਪੂਰਾ, ਜਿੱਦਾਂ ਜਿੱਦਾਂ ਦੇ ਮਤਲਬ ਇੱਥੇ ਦੇ ਵਿਊ ਸੀਗੇ ਆਹ ਜਗ੍ਹਾ ਦੇ ਉੱਪਰ, ਉਹ ਵਾਕਈ ਬਹੁਤ ਸ਼ਾਨਦਾਰ ਵਿਊ ਆ। ਆਪਾਂ ਆਹ ਦੇਖ ਲਓ ਜੀ, ਖੜੇ ਆ ਅਟਲਾਂਟਿਕ ਓਸ਼ਨ ਦੇ ਬਿਲਕੁਲ ਸਾਹਮਣੇ, ਯਾਨੀ ਕਿ ਗ੍ਰਾਨ ਕਨਾਰੀਏ ਤੋਂ। ਜਿਹਨੂੰ ਯਾਨੀ ਕਿ ਇੱਥੇ ਕਹ ਲਓ ਵਿੰਡ ਸਰਫਿੰਗ ਦਾ ਹੈ ਆਪਣਾ ਹੈਗਾ ਨਾ ਸ਼ੌਂਕ ਆ ਯਾਰ ਰੱਖਦਾ ਵਿੰਡ ਸਰਫਿੰਗ ਦਾ, ਸਪੋਰਟਸ ਕਰਨ ਦਾ, ਆਹ ਦੇਖ ਲਓ ਜੀ, ਇਦਾਂ ਕਰਦੇ ਪਏ ਆ। ਉਹ ਡਿੱਗਿਆ ਮੈਨੂੰ ਲੱਗਦਾ ਇੱਕ ਬੰਦਾ। ਉਹ ਜਿਹੜੇ ਵਿੰਡ ਸਰਫਿੰਗ ਦਾ ਸ਼ੌਂਕ ਰੱਖਦੇ ਆ ਨਾ, ਉਹਨਾਂ ਲਈ ਆਹ ਜਗ੍ਹਾ ਬੈਸਟ ਆ। ਆਹ ਜਿਹੜੀ ਕਿ ਯਾਨੀ ਕਿ ਆਪਾਂ ਗ੍ਰਾਨ ਕਨਾਰੀਏ ਜਿੱਥੇ ਆ ਆਪਾਂ ਆਏ ਆ, ਜਿਹੜੇ ਆਈਸਲੈਂਡ ਦੇ ਤੇ ਜਿਹੜੇ ਆਪਣੇ ਇਜ਼ੋਲੇ ਕਨਾਰੀਏ ਆ, ਉਹਨਾਂ ਦੇ ਉਹਨਾਂ ਦੇ ਵਿੱਚ ਇੱਕ ਜਿਹੜਾ ਗ੍ਰਾਨ ਕਨਾਰੀਏ ਆ, ਉਹਦੇ ਵਿੱਚ ਆ ਜਿਹੜੀ ਸਿਟੀ ਪੈਂਦੀ ਆ ਨਾ, ਤੇ ਇੱਥੇ ਸਿਰਫ ਆਹੀ ਸਪੋਰਟਸ ਹੁੰਦੀ ਆ, ਵਿੰਡ ਸਰਫਿੰਗ, ਜਿਹਨਾਂ ਨੂੰ ਸ਼ੌਂਕ ਰੱਖਦੇ ਆ ਜਿਹੜੇ ਕਰਨ ਦਾ। ਤੇ ਸੁਣਿਆ ਬਹੁਤ ਸੀਗਾ ਪਰ ਆਏ ਪਹਿਲੀ ਵਾਰੀ ਆ। ਸੋ ਆਹ ਦੇਖ ਲਓ ਜੀ, ਦੇਖ ਲਓ ਵੇਵਸ ਕਿੰਨੀਆਂ ਹਾਈ ਆਉਂਦੀਆਂ ਪਈਆਂ। ਦੂਜੇ ਪਾਸੇ ਬੱਚਿਆਂ ਦਾ ਵੀ ਲਾਇਆ ਇਹਨਾਂ ਨੇ, ਸਾਹਮਣੇ ਪਾਰਕ ਵੀ ਆ ਜੇ ਆਪਣਾ ਬੱਚੇ ਖੇਲਣਾ ਚਾਹੁੰਦੇ ਆ। ਹਵਾ ਬਹੁਤ ਜ਼ਿਆਦਾ ਤੇਜ਼ ਆ, ਹਵਾ ਦਾ ਹਵਾ ਦਾ ਤਾਂ ਕਹਿ ਲਓ ਕਹਿਰ ਹੀ ਆਇਆ ਪਿਆ, ਹਵਾ ਬਹੁਤ ਜ਼ਿਆਦਾ ਤੇਜ਼ ਆ। ਤੇ ਆਹ ਬਾਕੀ ਤੁਸੀਂ ਇੱਧਰ ਦੇਖ ਸਕਦੇ ਆ, ਇੱਧਰ ਉਹ ਪੱਖੇ ਵੀ ਚੱਲਦੇ ਆ ਨਾ ਕਹਿ ਲਓ। ਬਾਕੀ ਵਿਊ ਬਹੁਤ ਸ਼ਾਨਦਾਰ ਆ, ਜਾਣੀ ਐ ਨਾ ਸਿਰਾ ਗੱਲਬਾਤ ਆ ਜੀ। ਹਵਾ ਬਹੁਤ ਜ਼ਿਆਦਾ ਆ, ਇਹ ਲੋ ਖਿੱਚਦੀ ਆਉਂਦੀ ਆ ਹਵਾ। ਸੋਹਣੇ ਬਹੁਤ ਆ, ਖੂਬਸੂਰਤੀ ਦੇ ਮਾਮਲੇ 'ਚ ਨਾ ਕਹਿ ਲਓ ਪ੍ਰੋਪਰ ਪੂਰੇ ਨੰਬਰ ਆ ਜੀ। ਆਪਣੇ ਕੋਲ ਇੱਥੇ ਮਾਰਕੀਟ ਸਾਰੀਆਂ ਮਿਲ ਜਾਂਦੀਆਂ, ਤਕਰੀਬਨ ਸਾਰੀਆਂ ਮਾਰਕੀਟਾਂ, ਤੇ ਮੈਕ ਵੀ ਹੈਗਾ ਆ, ਤੇ ਰੇਟ ਵੀ ਕੋਈ ਏਡਾ ਜ਼ਿਆਦਾ ਐਕਸਪੈਂਸਿਵ ਨਹੀਂ ਹੈਗੇ। ਸੇਮ ਆਪਾਂ ਜੇ ਕਹਿ ਲਈਏ ਨਾ ਟੂਰਿਸਟ ਪਲੇਸ ਤੇ ਮਹਿੰਗਾ ਮਿਲਦਾ ਜਿੱਦਾਂ ਕਹਿ ਲਓ, ਤੇ ਬਟ ਇੱਥੇ ਕੋਈ ਇੱਦਾਂ ਦਾ ਕੁਝ ਨਹੀਂ ਹੈਗਾ। ਤੇ ਇਹ ਸੱਤਾਂ ਆਈਸਲੈਂਡਾਂ ਦੇ ਵਿੱਚੋਂ ਗ੍ਰਾਨ ਕਨਾਰੀਆ ਸਭ ਤੋਂ ਸਸਤਾ ਆ, ਯਾਨੀ ਕਿ ਨਾ ਜਿਹੜੇ ਸੱਤ ਆਈਸਲੈਂਡ ਆ ਇੱਥੇ ਦੇ, ਸਾਰਿਆਂ ਨਾਲੋਂ ਸਸਤਾ ਇਹੀ ਜਗ੍ਹਾ ਆ। ਤੇ ਇਦਾਂ ਦੀ ਕੋਈ ਮਤਲਬ ਨਹੀਂ ਹੈਗਾ ਕਿ ਮਹਿੰਗਾ ਬਹੁਤ ਆ ਕੁਛ ਆ। ਆਪਣੇ ਜਿੱਦਾਂ ਵੀ ਮਤਲਬ ਫਲਾਈਟ ਤੁਹਾਨੂੰ ਕਈ ਵੇਲੇ ਮਹਿੰਗੀ ਸਸਤੀ ਮਿਲ ਜਾਂਦੀ ਹੈ ਨਾ, ਤੇ ਇੱਥੇ ਨਾਲੇ ਹਰੇਕ ਮੌਸਮ ਦੇ ਵਿੱਚ ਆ ਸਕਦੇ ਆ ਇਦਾਂ ਦੀ। ਬਾਕੀ ਇਹਦੇ ਇਟਾਲੀਅਨ ਲੋਕ ਬਹੁਤ ਆ, ਇੱਥੇ ਆਪਣੇ ਬਿਜ਼ਨਸ ਬਹੁਤ ਚਲਾਇਆ ਹੋਇਆ, ਉਹ ਇੱਥੇ ਰਹਿਣਾ ਬਹੁਤ ਪਸੰਦ ਕਰਦੇ ਆ। ਤੇ ਬਾਕੀ ਜਿੱਥੇ ਅਸੀਂ ਵੀ ਸਾਨੂੰ ਮਾਰਕੀਟ 'ਚ ਵੀ ਮਿਲੇ ਸੀਗੇ ਤੇ ਇਟਾਲੀਅਨ ਕਾਫੀ ਆਏ ਆ, ਆਪਾਂ ਫਲਾਈਟ 'ਚ ਆਏ ਆ, ਇੱਥੇ ਬਹੁਤ ਇਟਾਲੀਅਨ ਆਏ ਜੀ ਇੱਥੇ ਵਿਜ਼ਿਟ ਕਰਨ, ਆਪਣੇ ਬੱਚਿਆਂ ਨਾਲ, ਛੋਟੇ ਛੋਟੇ ਬੱਚਿਆਂ ਨਾਲ ਆਏ ਆ। ਤੇ ਫਲਾਈਟ ਵੀ ਕਹ ਲਓ ਸਾਢੇ ਚਾਰ ਘੰਟੇ ਦੀ ਫਲਾਈਟ ਆ, ਤੇ ਐ ਨਾ ਟਾਈਮ ਤੇ ਪਹੁੰਚ ਜਾਂਦੀ ਆ। ਆਹ ਮੌਸਮ ਦੇ ਵਿੱਚ ਆਉਂਗੇ ਯਾਨੀ ਕਿ ਤੁਹਾਨੂੰ ਕਹਿ ਲਓ ਵਧੀਆ ਆਪਣੇ ਰੇਟ ਦੇ ਵਿੱਚ ਨਾ ਤੁਹਾਡਾ ਸਾਰਾ ਵਧੀਆ ਹੌਲੀਡੇ ਤੁਹਾਡੇ ਐ ਨਾ ਪ੍ਰੋਪਰ ਹੋ ਜਾਣੇ ਆ। ਤੇ ਨਾ ਬਹੁਤਾ ਕਹਿ ਲਓ ਇੱਥੇ ਰੌਲਾ ਰੱਪਾ ਆ, ਤੇ ਨਹੀਂ ਤਾਂ ਗਾਇਜ਼ ਆਪਣੇ ਜੂਨ, ਜੁਲਾਈ, ਅਗਸਤ ਵਾਲੇ ਮਹੀਨੇ 'ਚ ਆਓ, ਇੱਥੇ ਤਾਂ ਕਹਿ ਲਓ ਤੇ ਜਗ੍ਹਾ ਹੀ ਨਹੀਂ ਮਿਲਦੀ ਹੋਣੀ ਇੱਥੇ ਤਾਂ। ਸੋ ਆਪਾਂ ਆ ਗਏ ਆ ਜੀ, ਆਪਾਂ ਕਹਿ ਲਓ ਇੱਥੇ ਸਮਾਨ ਲੈਣਾ ਆਪਾਂ ਇਹ ਘਰ ਲਈ। ਤੇ ਆਹ ਦੇਖ ਲਓ ਜੀ, ਸਾਰਾ ਫਰੂਟ ਇੱਥੋਂ ਮਿਲਦਾ ਆ। ਆਪਾਂ ਉਹ ਮਿਰਕਾ ਦੋਨਾ ਮਾਰਕੀਟ ਦਾ ਨਾਂ ਆ। ਸੋ ਆਪਾਂ ਇੱਥੇ ਆਇਆ, ਦੇਖ ਲਓ ਸੰਤਰੇ, ਸੇਬ, ਨਿੰਬੂ, ਜੋ ਮਰਜ਼ੀ ਲਓ ਜੀ ਇੱਥੋਂ। ਬਾਕੀ ਆਪਾਂ ਪਾਣੀ ਦੀ ਬੋਤਲਾਂ, ਸਲਾਦ ਵਗੈਰਾ ਜੋ ਮਰਜ਼ੀ ਲਓ। ਦੇਖਦੇ ਹਾਂ। ਬਾਕੀ ਲਿਡਲ ਵੀ ਹੈਗੀ ਇੱਥੇ ਕੋਲ ਤੇ ਹੋਰ ਵੀ ਮਾਰਕੀਟ ਹੈਗੀਆਂ ਆ। ਆਹ ਦੇਖ ਲਓ, ਆਪਾਂ ਫਲ ਸਬਜ਼ੀਆਂ ਜੋ ਬਰੋਕਲੀ, ਗੋਭੀ, ਆਹ ਦੇਖ ਲਓ, ਮਰਜ਼ੀ ਚੱਕੋ ਇੱਧਰੋਂ। ਬਾਕੀ ਜੋ ਆਪਣੇ ਕਹਿੰਦੇ ਫਿਸ਼, ਚਿਕਨ, ਜੋ ਮਰਜ਼ੀ ਲੈਣਾ ਉਹ ਲੈ ਸਕਦੇ ਆ। ਦੇਖਦੇ ਹੁਣ ਆਪਾਂ ਕੀ ਕੀ ਇੱਥੋਂ ਲੈਨੇ ਆ ਘਰ ਲਈ। ਕੋਈ ਰੇਟ ਵੀ ਜ਼ਿਆਦਾ ਕੋਈ ਨਹੀਂ ਹਾਈ ਹੈਗਾ। ਆਹ ਦੇਖ ਲਓ, ਠੀਕ ਹੀ ਆ ਰੇਟ ਮੇਰੇ ਹਿਸਾਬ ਨਾਲ, ਜਿੰਨਾ ਕੁ ਆਪਾਂ ਕਹ ਲਓ ਇਟਲੀ ਦੇ ਵਿੱਚ ਨਾਰਮਲ ਮਾਰਕੀਟ ਇਹ ਤੁਜ਼ਾਨੋ ਵਗੈਰਾ, ਜਿਹੜਾ ਯੂਰੋਸਪੇਨ, ਜਿੱਥੇ ਮਰਜ਼ੀ ਚਲ ਜਾਓ ਤੇ ਉਦਾਂ ਦੇ ਰੇਟ ਆ। ਕੋਈ ਜ਼ਿਆਦਾ ਨਹੀਂ ਇੱਦਾਂ ਨਹੀਂ ਹੈਗਾ ਕਿ ਟੂਰਿਸਟ ਦਾ ਬਹੁਤ ਜ਼ਿਆਦਾ ਮਹਿੰਗਾ ਆ। ਆਪਣਾ ਨਾਰਮਲ ਤੇ ਜੀ ਆਪਣਾ ਖਾ ਪੀ ਸਕਦੇ ਆ ਇੱਥੋਂ ਲੈ ਕੇ। ਆਹ ਕਹਿ ਲਓ ਅੰਡੇ ਆ, ਇੱਧਰ ਅੰਡੇ ਆ ਤੇ ਆ ਬਾਕੀ ਸਲਾਮੇ, ਪ੍ਰਸ਼ੂਤੋ, ਸਾਰਾ ਕੁਝ ਦਿੰਦੇ ਆ ਇੱਥੇ ਜੀ। ਵਧੀਆ, ਯਾਨੀ ਕਿ ਕੋਈ ਘਰ ਤੋਂ ਬਹੁਤਾ ਜ਼ਿਆਦਾ ਦੂਰ ਜਾਣ ਦੀ ਵੀ ਨਹੀਂ ਲੋੜ ਹੈਗੀ ਤੇ ਵਧੀਆ ਫੈਸਿਲਿਟੀ ਹੈ ਸਾਰੀ ਇੱਕ। ਸੋ ਬਾਕੀ ਮੈਂ ਤੁਹਾਨੂੰ ਰੇਟ ਵੀ ਚੈੱਕ ਕਰਾ ਦਿੰਦਾ ਆ। ਆਹ ਦੇਖ ਲਓ ਜੀ, ਆਹ ਤਿੰਨ ਯੂਰੋ ਦੇ ਕਹਿ ਲਓ, ਤਿੰਨ ਯੂਰੋ ਦੇ ਛੇ ਆਂਡੇ ਆ। ਜੇ ਕਿਸੇ ਨੇ ਬਾਕੀ ਤੀਹ ਆਂਡੇ ਵਾਲੀ ਟਰੇ ਲੈਣੀ ਆ, ਉਹ ਵੀ ਕੋਈ ਜ਼ਿਆਦਾ ਨਹੀਂ, ਚੌਵੀ ਆਂਡੇ ਆ ਜੀ। ਆ ਚੌਵੀ ਆਂਡੇ ਪੰਜ ਯੂਰੋ ਪੈਂਤੀ ਸੈਂਟ ਦੇ ਆ। ਪੰਜ ਯੂਰੋ ਪੈਂਤੀ ਸੈਂਟ ਦੇ ਸਹੀ ਹੈ, ਯਾਨੀ ਕਿ ਰੇਟ ਇੰਨਾ ਜ਼ਿਆਦਾ ਨਹੀਂ ਹੈਗਾ। ਤੇ ਬਾਕੀ ਅਲੱਗ-ਅਲੱਗ ਵੈਰਾਈਟੀਆਂ ਆ। ਤੇ ਇੱਧਰ ਸਲਾਮੇ ਆ, ਹਾਂ ਕਹਿ ਲਓ ਸਲਾਮੇ, ਪ੍ਰਸ਼ੂਤੋ, ਸਲਾਮੇ ਪਿਕਾਂਤੇ, ਤੇ ਜਿੱਦਾਂ ਜਿੱਦਾਂ ਵੀ ਇਹ ਚੁਆਇਸ ਆ ਨਾ, ਉਦਾਂ ਦਾ ਆਪਣੇ ਗਰੋਸਰੀ ਕਰੇ ਬੰਦਾ। ਤੇ ਆਹ ਦੇਖ ਲਓ, ਜੇ ਸਾਡੇ ਬੱਚੇ ਛੋਟੇ ਆ, ਜੇ ਬਾਕੀ ਦਹੀਂ ਦੂਹੀਂ ਲੈਣਾ, ਆਹ ਦੇਖ ਲਓ, ਦਹੀਂ ਹੋ ਗਿਆ ਆਪਣਾ, ਛੋਟੀਆਂ ਡੱਬੀਆਂ ਹੋ ਗਈਆਂ ਤੇ ਮੱਖਣ ਹੋ ਗਿਆ ਆਪਣਾ ਤੇ ਫਰਮਾਜੋ, ਜੋ ਮਰਜ਼ੀ ਲਓ ਇੱਧਰੋਂ। ਹਾਂ, ਇੱਧਰ ਫਰੈਸ਼ ਵੀ ਕੱਟ ਕੇ ਦਿੰਦੇ ਆ ਆਪਣਾ, ਜਿਹਨੇ ਪਾਣੇ ਪ੍ਰਸ਼ੂਤੋ ਖਾਣੀ ਆ, ਜਿੱਦਾਂ ਜਿੱਦਾਂ ਵੀ ਕੋਈ ਸ਼ੌਂਕ ਰੱਖਦਾ। ਆਪਾਂ ਇੱਥੋਂ ਲਵਾਂਗੇ ਇੱਕ, ਆਪਾਂ ਥੋੜਾ ਜਿਹਾ ਜੈਮ ਲੈਣਾ, ਬਰਾਊਨ ਬ੍ਰੈਡ ਲਵਾਂਗੇ। ਬਾਕੀ ਜੇ ਇਹਨੇ ਆਹ ਚਿਕਨ ਦਾ ਕੋਈ ਸ਼ੌਂਕ ਆ, ਆਹ ਦੇਖ ਲਓ ਚਿਕਨ ਠੀਕ ਠੀਕ ਹੀ ਰੇਟ ਆ ਜੀ, ਕੋਈ ਐਡਾ ਨਹੀਂ ਹੈਗਾ, ਮਤਲਬ ਵਧੀਆ ਆ, ਫਰੈਸ਼ ਚੀਜ਼ ਮਿਲਦੀ ਆ। ਤੇ ਆਪਾਂ ਦੁੱਧ ਲੈਣਾ ਆ ਤੇ ਉਹ ਦੁੱਧ ਵੀ ਜ਼ਰੂਰੀ ਆ ਸਵੇਰੇ ਚਾਹ ਨੂੰ, ਚਾਹ ਚਾਹੀਦੀ, ਚਾਹ ਬਣਾਉਣ ਨੂੰ ਚਾਹੀਦਾ। ਉਹ ਦੁੱਧ ਆਪਾਂ ਲਵਾਂਗੇ, ਆਹਰੀ ਦੁੱਧ ਵਾਲੀ ਲੈਣ ਆ। ਆਹ ਦੇਖ ਲਓ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ ਇੱਥੇ ਪ੍ਰੋਪਰ, ਬੋਤਲਾਂ ਵਾਲਾ ਲੈਣਾ, ਡੱਬਿਆਂ ਵਾਲਾ ਲੈਣਾ ਜਾਂ ਆਪਣਾ ਆਹ ਦੇਖ ਲਓ, ਜਿੱਦਾਂ ਇਦਾਂ ਦਾ ਵੀ ਲੈਣਾ। ਬਾਕੀ ਆਹ ਆ ਗਿਆ ਬਿਸਕੁਟ, ਜਿੱਦਾਂ ਇਦਾਂ ਦੇ ਬਿਸਕੁਟ ਚਾਹੀਦੇ ਆ। ਤੇ ਫਰੈਸ਼ ਆਪਾਂ ਕਹਿ ਲਓ ਫਰੈਸ਼ ਬਰਿਓਸ਼, ਆਹ ਦੇਖ ਲਓ ਫਰੈਸ਼ ਬਰਿਓਸ਼, ਆਹ ਆਪਾਂ ਆ ਗਏ ਜੀ ਇੱਥੇ ਦੀ ਜਿਹੜੀ ਲਿਟਲ ਮਾਰਕੀਟ ਆ, ਜਿਹੜੀ ਗ੍ਰਾਨ ਕਨਾਰੀ ਦੀ। ਕਈ ਆ ਇੱਥੇ, ਮੈਂ ਤਿੰਨ ਚਾਰ ਦੇਖੀਆਂ ਇੱਥੇ ਪ੍ਰੋਪਰ ਆਈਸਲੈਂਡ ਦੇ ਉੱਪਰ। ਤੇ ਆਹ ਦੇਖ ਲਓ ਜੀ, ਜਿੱਦਾਂ ਆਪਣੇ ਇਟਲੀ ਦੇ ਵਿੱਚ ਆ, ਸੇਮ ਉਹੀ ਚੀਜ਼ ਆ, ਉਹੀ ਫਰੂਟ, ਉਹੀ ਸਭ ਕੁਝ, ਯਾਨੀ ਕਿ ਵਧੀਆ। ਆਪਾਂ ਇੱਥੋਂ ਆਹ ਲਏ ਨਿੰਬੂ ਲਏ ਆ, ਬ੍ਰਿਓਸ਼ ਲਏ ਤੇ ਜਲਾਤੋ ਲਈ ਆ। ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਕਿ ਆਹ ਏਰੀਆ ਵਿੰਡ ਸਰਫਿੰਗ ਵਾਲਿਆਂ ਲਈ ਹੈਗਾ। ਸੋ ਆਹ ਦੇਖ ਲਓ ਜੀ ਦੁਕਾਨ, ਆਹ ਲਿਖਿਆ ਹੈ ਨਾ ਜਿੱਥੇ ਬਾਹਰ ਪੋਸੋ ਪੋਸੋ ਵਿੰਡਸ। ਹਾਂਜੀ, ਆਹ ਦੇਖ ਲਓ ਜੀ ਵਿੰਡ ਸਰਫ, ਆਹ ਦੇਖ ਲਓ, ਸਕੂਲ ਰੈਂਟ, ਰਿਪੇਅਰ, ਅਕੋਮੋਡੇਸ਼ਨ। ਤੇ ਆਪਾਂ ਯਾਨੀ ਕਿ ਇੱਥੋਂ ਸਭ ਕੁਝ ਆ, ਯਾਨੀ ਕਿ ਇਹ ਪੂਰਾ ਪੈਕੇਜ ਵੀ ਦੇ ਦਿੰਦੇ ਆ। ਬਾਕੀ ਜਿਹਨੇ ਨਹੀਂ ਵੀ ਕਰਨਾ, ਜ਼ਰੂਰੀ ਨਹੀਂ ਹੈਗਾ, ਆਪਣਾ ਅਕੋਮੋਡੇਸ਼ਨ ਆਪਣਾ ਰੈਂਟ ਤੇ ਆਪਣਾ ਅਪਾਰਟਮੈਂਟ ਤੋਂ ਲੈ ਸਕਦਾ। ਬਾਕੀ ਜਿਹਨੇ ਕਰਨਾ ਉਹਦੇ ਲਈ ਆਹ ਤਰੇਸਾ ਤੁਰੇ ਆ, ਆਹ ਦੇਖ ਲਓ ਜੀ, ਆਹ ਇੱਧਰ ਆ ਤੇ ਆਹ ਬਾਕੀ ਦੁਕਾਨ ਆ ਬਾਣੀ ਆਉਂਦੇ ਆ ਲੋਕ। ਬਾਕੀ ਜਿਨ੍ਹਾਂ ਨੇ ਸਾਈਕਲਿੰਗ ਕਰਨੀ ਉਹ ਸਾਈਕਲਿੰਗ ਵੀ ਕਰ ਸਕਦੇ ਆ। ਤੇ ਆਹ ਦੁਕਾਨ ਆ ਇੱਥੇ, ਵਧੀਆ ਜਾਣੀ ਕਿ ਮਾਹੌਲ ਆ ਘੈਂਟ ਵਾਲਾ ਪ੍ਰੋਪਰ। ਸਾਨੂੰ ਤਾਂ ਬਹੁਤ ਵਧੀਆ ਲੱਗਾ। ਤੇ ਬਾਕੀ ਹੁਣ ਇੱਥੇ ਦੀ ਸਿਟੀਆਂ ਵੀ ਘੁੰਮਾਂਗੇ, ਜਿਹੜੀ ਜਿਹੜੀ ਇੱਥੇ ਦੀ ਘੁੰਮਣ ਵਾਲੀ ਜਗ੍ਹਾ ਆ, ਦੇਖਾਂਗੇ ਉਹ। ਆਹ ਦੇਖ ਲਓ ਜੀ, ਥੋੜੀ ਦੇਰ ਬਾਅਦ ਜਦੋਂ ਹਵਾ ਬੰਦ ਹੋ ਜਾਂਦੀ ਨਾ, ਫਿਰ ਗਰਮੀ ਲੱਗਣ ਲੱਗ ਪੈਂਦੀ ਆ। ਹਵਾ ਵਿੱਚ ਮਾੜਾ ਮੋਟਾ ਲੱਗਦਾ, ਯਾਨੀ ਕਿ ਉਹ ਐ ਉਹਦੇ ਕੋਲ ਚੱਲ ਜਾਓ ਨਾ, ਓਚਨ ਦੇ ਬਿਲਕੁਲ ਕੋਲ ਚੱਲ ਜਾਓ ਤੇ ਫੇਰ ਲੱਗਦੀ ਆ, ਪਰ ਉਦਾਂ ਕੋਈ ਨਹੀਂ ਹੈਗਾ। ਆਹ ਬਾਕੀ ਇੱਥੇ ਇਦਾਂ ਦਾ ਹੀ ਆ, ਯਾਨੀ ਕਿ ਆਹ ਦੇਖ ਲਓ, ਮਤਲਬ ਜ਼ਮੀਨੀ ਏਰੀਆ ਇਦਾਂ ਦਾ ਹੀ ਆ, ਬਹੁਤਾ ਹਰਿਆਲੀ ਨਹੀਂ ਹੈਗੀ ਇੱਥੇ। ਤੇ ਆਹ ਦੇਖ ਲਓ, ਇਹਦੇ ਪੱਥਰ ਆ, ਤੇ ਕਿਉਂਕਿ ਇਹ ਜ਼ਿਆਦਾ ਨਾ ਸੱਤੀ ਆਈਸਲੈਂਡ ਆ ਜਿਹੜੇ ਇੱਥੇ ਦੇ, ਤੇ ਸਾਰੇ ਵੋਲਕੈਨਿਕ ਆ, ਤੇ ਇਸ ਕਰਕੇ ਸਾਰਾ ਕਾਲਾ ਕਾਲਾ ਜਿਹਾ ਹੀ ਆ ਜ਼ਮੀਨ, ਯਾਨੀ ਕਿ ਇਹਨਾਂ ਦੀ ਜ਼ਮੀਨ ਆ ਨਾ ਕਾਲੀ ਕਾਲੀ ਜਿਹੀ ਆ, ਬਹੁਤੇ ਦੂਜੇ ਨਹੀਂ ਹੈਗੇ, ਹਰਿਆਲੀ ਨਹੀਂ ਹੈਗੀ ਇੱਥੇ। ਹਾਂ ਦੇ ਬੜਾ ਹੱਲੇ ਇਸ ਟਾਈਮ ਕੋਈ ਇੱਥੇ ਦਾ ਜਿਹੜਾ ਵੁਲਕੈਨ ਵੁਲਕਾਨੋ ਆ, ਕੋਈ ਐਕਟਿਵ ਨਹੀਂ ਹੈਗਾ ਇੱਥੇ ਦਾ। ਤੇ ਇੱਥੇ ਖਾਸ ਕਰ ਇਸ ਆਈਸਲੈਂਡ ਦੇ ਉੱਪਰ ਕਹਿੰਦੇ ਹੈਗੇ ਕਿ ਇੱਕ ਅੱਧਾ ਐਕਟਿਵ ਆ ਉਹ, ਪਰ ਟੈਨਰੀਫ ਵਾਲੀ ਸਾਈਡ ਆ, ਇੱਧਰ ਨਹੀਂ ਹੈਗਾ ਕੋਈ। ਤੇ ਹਾਂ ਦੇਖ ਲਓ, ਆ ਇਦਾਂ ਦਾ ਹੀ ਏਰੀਆ ਆ ਇੱਥੇ ਦਾ ਨਾ। ਆਹ ਦੇਖ ਲਓ, ਪੱਥਰ ਜਿਹੇ ਆ, ਜਿੱਧਰ ਵੀ ਚੱਲ ਜਾਓ, ਜਾਂ ਇੱਧਰ ਆ, ਆਪਾਂ ਦੂਜੀ ਸਾਈਡ ਆ। ਆ ਬਾਕੀ ਲੋਕਾਂ ਨੇ ਆਪਣੀ ਕੰਪੇਜੋ ਇੱਧਰ ਲਾਈ ਆ ਤੇ ਲੋਕ ਰਹਿੰਦੇ ਆ। ਇਦਾਂ ਦਾ ਹੀ ਆ, ਖੁੱਲਾ ਡੁੱਲਾ ਜਿਹਾ ਏਰੀਆ ਆ। ਸੋ ਬਾਕੀ ਜਦੋਂ ਤੁਹਾਨੂੰ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਣਾ ਚਾਹੀਦਾ, ਇੱਦਾਂ ਦੀ ਜਗ੍ਹਾ ਤੇ ਵੀ ਆਉਣਾ ਚਾਹੀਦਾ ਆ। ਸੋ ਆਪਾਂ ਥੋੜੀ ਇਸ ਵਾਰੀ ਡਿਫਰੈਂਟ ਵਕੇਸ਼ਨ ਕੀਤੀ ਆ ਤੇ ਕਰੂਜ਼ ਨਾਲੋਂ ਥੋੜੀ ਡਿਫਰੈਂਟ ਆ ਕਹਿ ਲਓ, ਇਹਦਾ ਫੀਲ ਅਲੱਗ ਆ। ਤੇ ਮਤਲਬ ਥੋੜਾ ਜਿਹਾ ਕਹਿ ਲਓ ਆਫ ਸੀਜ਼ਨ ਦੇ ਕਰਕੇ ਨਾ ਵਧੀਆ ਵਧੀਆ ਯਾਨੀ ਕਿ ਫੀਲ ਆ ਰਿਹਾ। ਯਾਨੀ ਆਫ ਸੀਜ਼ਨ ਦੇ ਵਿੱਚ ਨਾ ਤੁਹਾਨੂੰ ਮਤਲਬ ਪੈਸੇ ਵੀ ਘੱਟ ਲੱਗਦੇ ਆ ਤੇ ਇੰਜੋਏ ਵੀ ਜ਼ਿਆਦਾ ਹੁੰਦਾ। ਚਲੋ ਮਤਲਬ ਮਾਰਕੀਟਾਂ ਦੇ ਵਿੱਚ ਵੀ ਜੇ ਤੁਸੀਂ ਆਪਣਾ ਕਹਿ ਲਓ ਸ਼ਾਪਿੰਗ ਕਰਨ ਜਾਣਾ ਜਾਂ ਇੱਥੋਂ ਕੋਈ ਵੀ ਸਮਾਨ ਸਮੂਨ ਖਰੀਦਣ ਜਾਣਾ ਆ, ਤੇ ਮਤਲਬ ਇਹਦਾ ਰੈਂਟ ਦੇ ਉੱਪਰ ਤੁਸੀਂ ਆਪਣਾ ਕੁਝ ਵੀ ਚੀਜ਼ ਲੈਣੀ ਆ, ਬਹੁਤ ਫਰਕ ਪੈ ਜਾਂਦਾ ਆ ਆਫ ਸੀਜ਼ਨ ਦੇ ਵਿੱਚ। ਯਾਨੀ ਕਿ ਜਦੋਂ ਤੁਹਾਡਾ ਦੋ ਹਜ਼ਾਰ ਯੂਰੋ ਲੱਗਣਾ, ਤੁਹਾਡਾ ਸੱਤ ਅੱਠ ਸੌ ਸਰ ਜਾਣਾ, ਵਿੱਚੇ ਕਾਰ, ਵਿੱਚੇ ਕਹਿ ਲਓ ਫਲਾਈਟ। ਫਲਾਈਟ ਵੀ ਬੰਦਾ ਇਦਾਂ ਦੇਖੇ ਕਿ ਵੀਕ ਦੇ ਸੈਂਟਰ ਜੇ ਜੀ ਜਾਵੇ ਤੇ ਵੀਕ ਦੇ ਮਤਲਬ ਸੈਂਟਰ 'ਚ ਵਾਪਸ ਆਵੇ, ਯਾਨੀ ਕਿ ਜਿੱਦਾਂ ਆਪਾਂ ਕਹ ਲਓ ਬੁੱਧ ਵੀਰਵਾਰ ਤੱਕ ਚੱਲ ਜਾਵੇ ਤੇ ਮੰਗਲ ਬੁੱਧਵਾਰ ਤੱਕ ਦੁਬਾਰਾ ਵਾਪਸ ਆ ਜਾਵੇ ਆਪਣੀ ਜਗ੍ਹਾ ਤੇ, ਜਿੱਥੋਂ ਵੀ ਮਤਲਬ ਕੋਈ ਬੰਦਾ ਵੀ ਆਵੇ, ਜਿੱਥੋਂ ਵੀ ਜਾ ਸਕਦਾ ਹੈ, ਇੰਗਲੈਂਡ ਤੋਂ ਆਪਾਂ ਕਹਿ ਲਓ ਤੇ ਜਰਮਨ ਤੋਂ ਕਹਿ ਲਓ, ਫਰਾਂਸ ਤੋਂ, ਇਟਲੀ ਤੋਂ, ਜਿੱਥੋਂ ਵੀ, ਤੇ ਇਹ ਤੁਹਾਨੂੰ ਸਹੀ ਰੇਟ ਤੇ ਮਿਲ ਜਾਂਦਾ, ਕਿਉਂਕਿ ਵੀਕਐਂਡ ਦੇ ਵਿੱਚ ਫਲਾਈਟ ਉਦਾਂ ਵੀ ਬਹੁਤ ਮਹਿੰਗੀ ਮਿਲਦੀ ਆ। ਅਸੀਂ ਵੀ ਦੇਖਿਆ, ਮੈਂ ਵੀ ਦੇਖਿਆ ਸੀਗਾ, ਕਿਉਂਕਿ ਮੇਰਾ ਪਹਿਲਾ ਇਰਾਦਾ ਸੀਗਾ ਕਿ ਲਾਂਸਾ ਰੋਡ ਜਾਣ ਦਾ, ਤੇ ਬਟ ਮੈਨੂੰ ਫਲਾਈਟ ਮਹਿੰਗੀ ਮਿਲਦੀ ਸੀਗੀ। ਉਹਦੇ ਵਿੱਚ ਨਾ ਕਹਿ ਲਓ ਇੱਕ ਬੰਦੇ ਦਾ ਦੋ ਸੌ ਯੂਰੋ ਖਰਚਾ ਆਉਂਦਾ ਪਿਆ ਸੀਗਾ। ਉਹ ਇਸ ਕਰਕੇ ਆਪਾਂ ਉਹਨੂੰ ਅਵੋਇਡ ਹੀ ਕੀਤਾ ਤੇ ਆਪਾਂ ਕਹਿੰਦਾ ਗ੍ਰਾਨ ਕਨਾਰੀ ਚੱਲਦੇ ਆ। ਤੇ ਇਹਦੇ ਵਿੱਚ ਵੀ ਮੈਂ ਥੋੜੀ ਟਿਕਟ ਆਪਾਂ ਹਿਸਾਬ ਨਾਲ ਹੀ ਦੇਖ ਕੇ ਨਾ, ਉਸ ਹਿਸਾਬ ਨਾਲ ਹੀ ਆਪਾਂ ਲਈ ਆ ਟਿਕਟ। ਤੇ ਕਹਿ ਲਓ ਜੇ ਤੁਸੀਂ ਚਾਰ ਪੰਜ ਜਾਣੇ ਆ ਤੇ ਤਿੰਨ ਚਾਰ ਸੌ ਯੂਰੋ ਚ ਤੁਹਾਡਾ ਆਵਾ ਅਪ ਡਾਊਨ ਹੋ ਜਾਵੇ, ਯਾਨੀ ਕਿ ਵਧੀਆ ਹੋ ਜਾਵੇ। ਸੋ ਵਧੀਆ ਮਾਹੌਲ ਆ ਯਾਨੀ ਕਿ। ਤੇ ਆਪਾਂ ਇਕੱਲਾ ਇਹ ਨਹੀਂ ਦੇਖਣਾ ਆਇਆ ਕਿ ਜਗ੍ਹਾ ਹੀ ਘੁੰਮਣੀ ਆ ਕਿ ਦੇਖੀ ਜਾਓ ਜੋ ਹੁੰਦਾ, ਆਪਣੀ ਜੇਬ ਦੇਖ ਕੇ, ਆਪਣਾ ਖਰਚਾ ਪਾਣੀ ਦੇਖ ਕੇ, ਉਸ ਹਿਸਾਬ ਨਾਲ ਜੇ ਤੁਹਾਨੂੰ ਵਧੀਆ ਯਾਨੀ ਕਿ ਮਤਲਬ ਮੌਕਾ ਮਿਲਦਾ ਆ, ਮੌਕੇ ਨੂੰ ਛੱਡਣਾ ਨਹੀਂ ਚਾਹੀਦਾ। ਮੌਕਾ ਰੱਬ ਕਦੀ ਕਦੀ ਦਿੰਦਾ। ਸੋ ਇਸ ਕਰਕੇ ਜੇ ਸਾਨੂੰ ਮੌਕਾ ਮਿਲਦਾ ਆ, ਸੋ ਇੱਦਾਂ ਦੀ ਜਗ੍ਹਾ ਤੇ ਦੇਖਣੀ ਚਾਹੀਦੀਆਂ ਆ। ਵਧੀਆ ਜਗ੍ਹਾ ਆ, ਨੇਚਰ ਆ, ਕੁਦਰਤ ਆ, ਯਾਨੀ ਕਿ ਕੁਦਰਤ ਰੱਬ ਬਹੁਤ ਵਧੀਆ ਯਾਨੀ ਕਿ ਚੀਜ਼ ਆ ਦੇਖਣ ਵਾਲੀ, ਮਤਲਬ ਹੈਗਾ ਆ ਬਹੁਤ ਸੋਹਣਾ, ਮਤਲਬ ਦੁਨੀਆ ਬਹੁਤ ਵਾਕਈ ਬਹੁਤ ਸੋਹਣੀ ਹੈ ਇੱਥੇ ਆ ਕੇ ਲੱਗਦਾ। ਉਹ ਦੇਖਣੀ ਚਾਹੀਦੀ ਘੁੰਮ ਫਿਰ ਕੇ ਦੁਨੀਆ। ਇਹੀ ਦੇਖਣ ਆਏ ਆ, ਹੋਰ ਇੱਥੇ ਕਿਸੇ ਨੇ ਕੀ ਲੈ ਜਾਣਾ ਆ? ਪੈਸਾ ਕਿਸੇ ਦੇ ਵੀ ਨੀ ਨਾਲ ਗਿਆ ਹੈਗਾ। ਸੋ ਇਸ ਕਰਕੇ ਆਪਣਾ ਦੁਨੀਆ ਘੁੰਮਣੀ ਚਾਹੀਦੀ ਆ ਟਾਈਮ ਕੱਢ ਕੇ ਨਾ, ਨਾਲ ਨਾਲ ਕੰਮ ਕਰੋ ਤੇ ਨਾਲ ਨਾਲ ਦੁਨੀਆ ਘੁੰਮੋ।